ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਵਿੱਚ। ਸੋ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਓ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਇੱਕ ਰੀਸੈਂਟਲੀ ਇੱਕ ਕੇਸ ਹੋਇਆ ਸੋਹਾਣਾ ਹਸਪੀਟਲ ਮੋਹਾਲੀ ਦੇ ਵਿੱਚ। ਸੋ ਪਹਿਲਾਂ ਮੈਨੂੰ ਤਾਂ ਇਸ ਕੇਸ ਦਾ ਪਤਾ ਲੱਗਿਆ ਸੀਗਾ, ਬਟ ਇਹਦੀ ਕੁਝ ਡਿਟੇਲ ਆਣੀ ਸੀ ਜੋ ਆਈ ਨਹੀਂ ਸੀ ਅਜੇ ਤੱਕ, ਤੇ ਇਸ ਕਰਕੇ ਮੈਂ ਇਸ ਕੇਸ ਬਾਰੇ ਗੱਲ ਨਹੀਂ ਕੀਤੀ ਸੀਗੀ। ਤਾਂ ਪਹਿਲਾਂ ਆਪਾਂ ਕੁਝ ਤੁਹਾਨੂੰ ਮੈਂ ਦੱਸਦੀ ਹਾਂ ਕੇਸ ਕੀ ਸੀਗਾ ਤੇ ਇਹਦਾ ਰਿਜ਼ਲਟ ਕੀ ਆਇਆ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਡਿਲੀਵਰੀ ਹੋਈ ਹੈ, ਮੈਨੂੰ ਬੁਲਾਇਆ ਗਿਆ ਮੈਡਮ ਨੂੰ, ਰਮਨਦੀਪ ਦੇ ਹਸਬੈਂਡ ਕੌਣ ਨੇ? ਮੈਂ ਗਿਆ, ਉਹਨਾਂ ਮੈਨੂੰ ਦਿਖਾਇਆ ਗਿਆ, ਕੰਗ੍ਰੈਚੁਲੇਸ਼ਨ ਦਿੱਤੀ ਕੰਗ੍ਰੈਚੁਲੇਸ਼ਨ ਦਿੱਤੀ ਗਈ ਤੇ ਮੈਂ ਦੇਖਿਆ ਬੇਬੀ ਬੋਏ ਸੀ ਉਸ ਟਾਈਮ।
ਵਧਾਈ ਕਿਹਨੇ ਦਿੱਤੀ ਤੁਹਾਨੂੰ?
ਹਾਂਜੀ, ਉਹਨਾਂ ਜਿਹੜੇ ਨ- ਦੋ ਲੈ ਕੇ ਆਈਆਂ ਨਰਸਾਂ ਜਿਹੜੀਆਂ ਅੰਦਰ ਬੱਚੇ ਨੂੰ ਲੈ ਕੇ ਆਈਆਂ, ਉਹਨਾਂ ਦੋਵਾਂ ਵਧਾਈ ਦਿੱਤੀ ਮੈਨੂੰ, ਕੰਗ੍ਰੈਚੁਲੇਸ਼ਨ ਕੀਤਾ ਉਹਨਾਂ ਮੈਨੂੰ।
ਵੀ ਲੜਕਾ ਹੋਇਆ?
ਹਾਂਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੇਬੀ ਗਰਲ ਹੋਈ ਹੈ? ਕਿੰਨੀ ਦੇਰ ਬਾਅਦ?
ਮੈਨੂੰ ਚਾਲੀ ਮਿੰਟ ਬਾਅਦ ਆਪਣਾ ਮੈਸੇਜ ਆਇਆ ਵੀ ਤੁਸੀਂ ਕਾਰਡ ਬਣਵਾ ਲਓ ਬੱਚੇ ਦਾ। ਕਾਰਡ ਬਣਵਾਉਣ ਗਿਆ, ਕਾਰਡ ਫੀਮੇਲ ਜਾਂ ਫੀਮੇਲ ਸੀ। ਮੈਂ ਨੀਚੇ ਆਇਆ, ਮੈਂ ਇਕੱਤੀ ਚ ਗਿਆ, ਇਕੱਤੀ ਤੋਂ ਬਾਅਦ ਫਿਰ ਮੈਂ ਰਿਸੈਪਸ਼ਨ ਤੇ ਆਇਆ, ਕਹਿੰਦੇ ਬਾਹਰੋਂ ਫਾਰਮ ਭਰੋ। ਫਾਰਮ ਭਰ ਲਿਆ, ਕਹਿੰਦੇ ਬੋਏ ਜਾਂ ਗਰਲ? ਮੈਂ ਬੋਏ। ਤੇ ਕਹਿੰਦੇ ਇੱਥੇ ਫੀਮੇਲ ਲਿਖਿਆ ਹੋਇਆ, ਸ਼ਾਇਦ ਗਲਤੀ ਲੱਗ ਗਈ, ਉੱਪਰ ਜਾਓ ਤੁਸੀਂ। ਮੈਂ ਉੱਪਰ ਗਿਆ ਤੇ ਉੱਪਰ ਕਹਿੰਦੇ ਨਹੀਂ, ਗਰਲ ਹੀ ਹੈ, ਬੋਏ ਦਾ ਹੀ ਬੋਲਿਆ ਹੀ ਨਹੀਂ ਹੈਗਾ।
ਫਿਰ ਕੀ ਮੰਗ?
ਹਾਂਜੀ।
ਫਿਰ ਕੀ?
ਜੀ, ਤੇ ਇਹ ਹੈ ਉਸ ਬੱਚੇ ਦੇ ਪੇਰੈਂਟਸ ਜਿਨ੍ਹਾਂ ਦਾ ਕਹਿਣਾ ਹੈਗਾ ਕਿ ਸਾਡੇ ਜਦੋਂ ਮਤਲਬ ਓਟੀ ਤੋਂ ਬੱਚੇ ਨੂੰ ਲੈ ਕੇ ਆਂਦਾ ਤਾਂ ਸਾਨੂੰ ਦੱਸਿਆ ਗਿਆ ਕਿ ਉਹ ਬੇਬੀ ਬੋਏ ਹੈ। ਤੇ ਆਫਟਰ ਜਦੋਂ ਨੀਚੇ ਉਹ ਅ, ਇਹਨਾਂ ਦਾ ਗਰਾਊਂਡ ਫਲੋਰ ਤੇ ਸਾਰਾ ਪੇਪਰ ਵਰਕ ਹੁੰਦਾ, ਜਦੋਂ ਉੱਥੇ ਗਰਾਊਂਡ ਫਲੋਰ ਤੇ ਗਏ ਉਹਨੇ ਪੇਪਰ ਵਰਕ ਕਰਨ ਤੇ ਉੱਥੇ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਜਿਹੜਾ ਅ, ਬੱਚਾ ਹੈ ਉਹ ਫੀਮੇਲ ਹੈ, ਮੇਲ ਨਹੀਂ ਹੈ। ਤਾਂ then ਉਹ ਕਹਿੰਦਾ ਮੇਲ ਹੈ, ਤੇ ਉਹ ਕਹਿ- ਉਹ ਕਹਿੰਦੇ ਨਹੀਂ, ਤੁਹਾਨੂੰ ਕਨਫਿਊਜ਼ਨ ਹੋ ਗਿਆ ਹੋਣਾ ਹੈ। ਤੇ ਫਿਰ ਉਹ ਦੁਬਾਰਾ ਉੱਪਰ ਜਦੋਂ ਜਾਂਦੇ ਉੱਥੇ ਪਤਾ ਕਰਦੇ ਤਾਂ ਉਹ ਕਹਿੰਦੇ ਕਿ ਬੇਬੀ ਗਰਲ ਹੈ। ਇੰਨਾ ਸੁਣਦੇ ਹੀ ਇਹ ਕਹਿੰਦੇ ਕਿ ਨਹੀਂ, ਸਾਨੂੰ ਮੁੰਡਾ ਦੱਸਿਆ ਗਿਆ, ਸਾਡਾ ਬੱਚਾ ਬਦਲ ਦਿੱਤਾ ਗਿਆ। ਕਾਫੀ ਹੰਗਾਮਾ ਹੋਇਆ ਇਸ ਚੀਜ਼ ਦੇ ਬਾਰੇ। ਤੇ ਇਸ ਤੋਂ ਬਾਅਦ ਆਂਦੀ ਇੱਕ ਅ, ਇੱਥੇ ਦੇ ਜਿਹੜਾ ਡਾਕਟਰ ਹੈ ਉਹਨਾਂ ਦੀ ਇੱਕ ਸਟੇਟਮੈਂਟ ਆਂਦੀ ਹੈ, ਤਾਂ ਉਹ ਤੁਸੀਂ ਸਟੇਟਮੈਂਟ ਜਰਾ ਸੁਣਨਾ।
ਹੈਗਾ ਉਹ ਸਭ ਨੂੰ ਮੰਨਦਾ ਹੋਏਗੀ।
ਵੱਡਾ ਸਵਾਲ ਹੈ ਵੀ ਐਡਾ ਵੱਡਾ ਹਸਪੀਟਲ ਹੈ, ਨਾਮੀ ਹਸਪੀਟਲ ਹੈ, ਐਡਾ ਵੱਡਾ ਇਲਜ਼ਾਮ ਲੱਗਣਾ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੈ। ਯਾਰ, ਭੁਲੇਖਾ ਇਹਨਾਂ ਨੂੰ ਗਲਤੀ ਕਿੱਥੋਂ ਲੱਗੀ?
ਇਹ ਤੇ ਇਹੀ ਜਾਣਦੇ ਨੇ ਜਾਂ ਪਰਮਾਤਮਾ ਜਾਣਦਾ ਹੈ ਕਿ ਇਹਨਾਂ ਨੂੰ ਕਿਸ ਤਰ੍ਹਾਂ ਭੁਲੇਖਾ ਲੱਗਿਆ। ਸਾਡੇ ਡਾਕਟਰ ਸਾਡੇ, ਤੁਸੀਂ ਦੇਖੋ ਨਾ ਜੀ, ਸਾਡੇ ਜਿਹੜੇ ਗਾਇਨੀਕੋਲੋਜਿਸਟ ਹੈ ਉਹਨਾਂ ਨੇ ਡਿਲੀਵਰੀ ਕੀਤੀ, ਬੱਚਾ ਰਿਸੀਵ ਪੀਡੀਆਟ੍ਰੀਸ਼ੀਅਨ ਨੇ ਕੀਤਾ, ਨਾਲ ਸਪੋਰਟਿੰਗ ਸਟਾਫ ਹੈ।
ਉਹ ਮੁੰਡਾ ਵਿਖਾਇਆ ਗਿਆ।
ਐਨੇ ਲੋਕੀ ਵਰਸਸ ਇੱਕ ਪਰਸਨ ਕਿਸ ਤਰ੍ਹਾਂ ਧੋਖਾ ਖਾ ਸਕਦੇ ਹੈ? ਪੋਸੀਬਲ ਨਹੀਂ ਹੈ ਸਰ।
ਪਰ ਉਹਨਾਂ ਨੂੰ ਵੀ ਹੋ ਸਕਦਾ ਅ, ਬੱਚੇ ਪਿਤਾ ਉਹਨਾਂ ਨੂੰ ਵੀ ਹੋ ਸਕਦਾ ਨਾ ਗਲਤੀ ਲੱਗੀ ਹੋਵੇ ਫਿਰ ਇਸ
I think better ਤੁਹਾਡੇ ਕੁਐਸਚਨ ਦਾ ਆਨਸਰ ਇਹ ਹੈ ਕਿ ਤੁਸੀਂ ਵੀ ਡੀਐਨਏ ਦੀ ਵੇਟ ਕਰੋ ਰਿਪੋਰਟਿੰਗ ਦੀ, ਉਹ ਤਾਂ ਸਾਰਾ ਕਲੀਅਰ ਹੋ ਜਾਏਗਾ।
ਇੱਥੇ ਇਹਨਾਂ ਦੀ ਸਟੇਟਮੈਂਟ ਆਂਦੀ ਹੈ ਕਿ ਮਤਲਬ ਜਦੋਂ ਓਟੀ ਦੇ ਵਿੱਚ ਬੇਬੀ ਹੁੰਦਾ ਹੈ, ਮਤਲਬ ਉੱਥੇ ਕਾਫੀ ਜ਼ਿਆਦਾ ਹੁੰਦੇ ਆ ਤੇ ਲੋਕੀ ਹੁੰਦੇ ਕਿ ਸਾਰਿਆਂ ਨੂੰ ਭੁਲੇਖਾ ਨਹੀਂ ਪੈ ਸਕਦਾ ਕਿ ਆਪਾਂ ਇਹਨਾਂ ਨੂੰ ਇਹੀ ਕਿਹਾ ਸੀਗਾ ਕਿ ਤੁਹਾਡੀ ਬੇਬੀ ਗਰਲ ਹੈ ਤੇ ਇਹ ਪਤਾ ਨਹੀਂ ਹੁਣ ਕਿਉਂ ਇਦਾਂ ਕਹਿ ਰਹੇ। ਫਿਰ ਇੱਕ ਬਾਇਓਲੋਜੀਕਲ ਟੈਸਟ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਇਹਨਾਂ ਨੇ ਸੈਂਪਲ ਭੇਜ ਦਿੱਤੇ ਸੀਗੇ ਤੇ ਉਹ ਅਜੇ ਰਿਪੋਰਟ ਆਣੀ ਸੀਗੀ। ਤੇ ਮੈਨੂੰ ਇੱਥੇ ਤੱਕ ਮੈਨੂੰ ਇਹਨਾਂ ਦੀ ਸਟੋਰੀ ਮਤਲਬ ਸਾਰੀ ਪਤਾ ਚੱਲ ਚੁੱਕੀ ਸੀਗੀ। ਮੈਂ ਇਸ ਬਾਰੇ ਤਾਂ ਗੱਲ ਕੀਤੀ, ਇੱਕ ਤੇ ਸਾਡਾ ਲੋਕਲ ਹਸਪੀਟਲ ਹੈ ਇੱਥੇ ਨੇੜੇ ਦਾ ਨਾ ਬਿਲਕੁਲ, ਤੇ ਦੂਜੀ ਗੱਲ ਇਹ ਕਿ ਸਾਡਾ ਲਾਈਕ ਮੇਰਾ ਵੀ ਕੇਸ ਇੱਥੋਂ ਹੀ ਹੋਇਆ ਸੀਗਾ ਤੇ ਹੋਰ ਵੀ ਸਾਡੀ ਫੈਮਿਲੀ ਦੇ ਜਿੰਨੇ ਵੀ ਟ੍ਰੀਟਮੈਂਟ ਹੈ ਆਲਮੋਸਟ ਇਸ ਹਸਪੀਟਲ ਤੋਂ ਹੁੰਦੇ। ਬਹੁਤ ਅੱਛਾ ਹਸਪੀਟਲ ਹੈ।
ਤੇ ਜਦੋਂ ਮੇਰੇ ਸਾਹਮਣੇ ਇੱਕਦਮ ਇਹ ਚੀਜ਼ ਆਉਂਦੀ ਹੈ ਤੇ ਮੈਂ ਸ਼ੌਕਡ ਹੋਇਆ ਨਹੀਂ ਇਵੇਂ ਕਿਵੇਂ ਹੋ ਗਿਆ। ਉਹਨਾਂ ਸਾਡੀ ਅੱਜ ਦਿਨ ਤੱਕ ਕੋਈ ਮਾਈਨਰ ਜਿਹੀ ਵੀ ਪ੍ਰੋਬਲਮ ਨਹੀਂ ਆਈ ਵੀ ਇੱਕਦਮ ਇੰਨਾ ਵੱਡਾ ਕੇਸ ਔਰ ਇੰਨੇ ਵੱਡੇ ਹਸਪੀਟਲ ਦੇ ਵਿੱਚ ਲਈ ਇਹਦੀ ਜਿਹੜੀ ਰਿਪੋਰਟ ਆ ਗਈ ਹੈ। ਤੇ ਉਹਦੇ ਪਹਿਲੇ ਉਹ ਰਿਪੋਰਟ ਸੁਣਦੇ ਆ, ਫਿਰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ।
ਗਗਨਦੀਪ ਸਿੰਘ ਸਚਦੇਵਾ, ਸੀਈਓ ਸੋਹਾਣਾ ਹਸਪੀਟਲ ਮੋਹਾਲੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਥੇ ਇੱਕ ਡਿਲੀਵਰੀ ਦਾ ਕੇਸ ਜਿਹੜਾ ਕਿ ਸਾਹਮਣੇ ਆਇਆ ਸੀ। ਸੰਦੀਪ ਸਿੰਘ ਜੀ ਫਾਦਰ ਤੇ ਰਮਨਦੀਪ ਕੌਰ ਜਿਹੜੇ ਮਦਰ, ਜਿਹੜਾ ਉਹਨਾਂ ਦਾ ਇੱਕ ਬੱਚਾ ਇੱਥੇ ਡਿਲੀਵਰ ਹੋਇਆ ਸੀ ਗਿਆਰਾਂ ਤਰੀਕ ਨੂੰ, ਬੇਬੀ ਗਰਲ। ਤੇ ਉਸ ਤੋਂ ਜਦੋਂ ਡਿਲੀਵਰੀ ਹੋਈ, ਡਿਲੀਵਰੀ ਹੋਣ ਤੋਂ ਬਾਅਦ ਬੱਚੇ ਦੇ ਪੇਰੈਂਟਸ ਨੂੰ, ਫਾਦਰ ਨੂੰ ਇਮੀਡੀਏਟਲੀ ਬੱਚੇ ਨੂੰ ਦਿਖਾਇਆ ਗਿਆ, ਮਿਲਾਇਆ ਗਿਆ ਕਿ ਤੁਹਾਡੇ ਬੇਬੀ ਗਰਲ ਬੌਰਨ ਹੋਈ ਹੈ। ਤੇ ਬੱਚੇ ਦੇ ਫਾਦਰ ਨੇ ਇਹ ਗੱਲ ਦੇ ਉੱਤੇ ਹਸਪੀਟਲ ਦੇ ਉੱਤੇ ਇਲਜ਼ਾਮ ਲਗਾ ਦਿੱਤੇ ਕਿ ਇਹ ਜੀ ਬੇਬੀ ਬॉय ਮੈਨੂੰ ਦਿਖਾਇਆ ਗਿਆ ਸੀ ਤੇ ਬੇਬੀ ਗਰਲ ਮੈਨੂੰ ਹੈਂਡਓਵਰ ਕੀਤੀ ਜਾ ਰਹੀ ਹੈ, ਜਿਹੜੇ ਕਿ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਮਝਾਇਆ ਗਿਆ ਕਿ ਤੁਹਾਨੂੰ ਬੇਬੀ ਗਰਲ ਹੀ ਦਿਖਾਈ ਗਈ ਸੀ, ਪਰ ਉਹ ਜਿਹੜੇ ਫਾਦਰ ਸਾਹਿਬ ਤੇ ਜਿਹੜੇ ਉਹਨਾਂ ਦੇ ਰਿਲੇਟਿਵ ਸੀ, ਉਸ ਗੱਲ ਤੋਂ ਬਿਲਕੁਲ ਇਨਕਾਰ ਕਰਦੇ ਰਹੇ। ਤੇ ਉਸ ਤੋਂ ਬਾਅਦ ਅਸੀਂ ਹਸਪੀਟਲ, ਸੋਹਾਣਾ ਹਸਪੀਟਲ ਵੱਲੋਂ ਮਦਰ ਤੇ ਫਾਦਰ ਤੇ ਬੱਚੇ ਦਾ ਡੀਐਨਏ ਟੈਸਟ ਜਿਹੜਾ ਕਿ ਭੇਜਿਆ ਗਿਆ ਉਹਨਾਂ ਦੀ ਰਿਕੁਐਸਟ ਤੇ, ਤੇ ਸਾਰੀ ਜਿਹੜੀ ਪ੍ਰਸ਼ਾਸਨ ਹੈ ਉਹਨਾਂ ਨੂੰ ਵੀ ਇਨਫੋਰਮ ਕੀਤਾ ਗਿਆ ਤੇ ਉਹਨਾਂ ਦੇ ਪ੍ਰੋਟੋਕਾਲ ਦੇ ਅਨੁਸਾਰ ਜਿਹੜਾ ਕਿ ਡੀਐਨਏ ਟੈਸਟ ਕਰਾਇਆ ਗਿਆ। ਡੀਐਨਏ ਟੈਸਟ ਦੀ ਰਿਪੋਰਟ ਜਿਹੜੀ ਕਿ ਹੁਣ ਆਈ ਹੈ ਸਾਹਮਣੇ ਸਾਡੇ, ਡੀਐਨਏ ਟੈਸਟ ਦੀ ਰਿਪੋਰਟ ਜੋ ਕਿ ਸਾਡੇ ਸਾਹਮਣੇ ਹੁਣ ਆਈ ਹੈ, ਡੀਐਨਏ ਟੈਸਟ ਰਿਪੋਰਟ ਦੇ ਅਨੁਸਾਰ ਜਿਹੜੇ ਕਿ ਬਾਇਓਲੋਜੀਕਲ ਪੇਰੈਂਟਸ ਜਿਹੜੇ ਨੇ ਉਹ ਸੰਦੀਪ ਸਿੰਘ ਤੇ ਰਮਨਦੀਪ ਕੌਰ ਹੀ ਜਿਹੜੇ ਬੱਚੇ ਦੇ ਬਾਇਓਲੋਜੀਕਲ ਪੇਰੈਂਟਸ, ਸੌ ਪਰਸੈਂਟ ਰਿਪੋਰਟ ਦੇ ਵਿੱਚ ਉਹਦੀ ਪੁਸ਼ਟੀ ਹੋਈ ਹੈ ਤੇ ਪ੍ਰੂਫ ਹੋਇਆ ਕਿ ਵੀ ਉਹੀ ਬੇਬੀ ਗਰਲ ਦੇ ਜਿਹੜੇ ਪੇਰੈਂਟਸ ਨੇ।
ਇਹ ਹੈ ਡਾਕਟਰ ਗਗਨਦੀਪ ਸਚਦੇਵਾ ਤੇ। ਸੋ ਇਹਨਾਂ ਨੇ ਬਾਅਦ ਵਿੱਚ ਬਾਇਓਲੋਜੀਕਲ ਟੈਸਟ ਹੋਇਆ, ਜਿਵੇਂ ਲਾਸਟ ਵੀ ਦੱਸਿਆ, ਤਾਂ ਉਹਦੇ ਵਿੱਚ ਰਿਪੋਰਟ ਵਿੱਚ ਪਤਾ ਲੱਗਿਆ ਕਿ ਹੰਡਰਡ ਪਰਸੈਂਟ ਜਿਹੜਾ ਸੀ ਬੇਬੀ ਉਹਨਾਂ ਦਾ ਸੀਗਾ। ਤੇ ਉਹ ਨਾ ਲਾਈਕ ਇਹਨਾਂ ਦੀ ਇੱਕ ਆਈ ਕਿ ਉਹ ਬੱਚੇ ਨੂੰ ਐਕਸੈਪਟ ਨਹੀਂ ਕਰ ਰਹੇ ਸੀਗੇ। ਤੇ ਦੇਖੋ ਤੁਸੀਂ ਹੈ ਨਾ, ਤੁਹਾਨੂੰ ਅਗਰ ਦੱਸਿਆ ਗਿਆ, ਕਿਉਂਕਿ ਜਿੰਨਾ ਕੁ ਮੈਨੂੰ ਇਸ ਹਸਪੀਟਲ ਦੇ ਬਾਰੇ ਪਤਾ, ਜਿੰਨੇ ਕੁ ਮੇਰਾ ਕੇਸ ਹੋਇਆ, ਇਵਨ ਹੋਰ ਵੀ ਕੇਸ ਹੋਇਆ ਨਾ ਇਸ ਹਸਪੀਟਲ ਦੇ ਵਿੱਚ, ਤੇ ਸਾਨੂੰ ਅੱਜ ਦਿਨ ਤੱਕ ਕਦੇ ਵੀ ਇੱਕ ਮਾਈਨਰ ਜਿਹੀ ਵੀ ਪ੍ਰੋਬਲਮ ਨਹੀਂ ਆਈ। ਕੋਈ ਬੰਦਾ ਕਹਿ ਦੇਵੇ ਹਨਾ, ਠੀਕ ਹੈ ਲਿਟਲ ਬਿਟ ਐਕਸਪੈਂਸਿਵ ਹੈ, ਪਰ ਇੰਨਾ ਜ਼ਿਆਦਾ ਵੀ ਨਹੀਂ ਹੈ ਅਗਰ ਕੰਪੇਅਰ ਕਰ ਲਈਏ ਕੁਝ ਵੱਡੇ ਵੱਡੇ ਹਸਪੀਟਲ ਆਪਾਂ ਅਗਰ ਮੋਹਾਲੀ ਦੇ ਤੋਂ। ਬੈਸਟ ਟ੍ਰੀਟਮੈਂਟ ਇੱਥੇ ਹੁੰਦਾ, ਬੈਸਟ ਡਾਕਟਰ, ਬੈਸਟ ਸਟਾਫ, ਮਤਲਬ ਇੱਕ ਇੱਕ ਚੀਜ਼ ਇੱਥੇ ਬੈਸਟ ਹੈ ਕਿ ਮੈਂ ਐਕਸਪਲੇਨ ਵੀ ਨਹੀਂ ਕਰ ਸਕਦੀ। ਹੁਣੇ ਚਾਰ ਪੰਜ ਮਹੀਨੇ ਪਹਿਲੇ ਹੀ ਸਾਡੇ ਘਰ 'ਚ ਕਿਸੇ ਦੀ ਸਰਜਰੀ ਹੋ ਕੇ ਹਟੀ ਇੱਥੋਂ, ਤੇ ਜਦੋਂ ਇਹ ਚੀਜ਼ ਇੱਕਦਮ ਮੇਰੇ ਸਾਹਮਣੇ ਅੱਖਾਂ ਦੇ ਆਈ ਤੇ ਮੈंने ਕਿਹਾ ਆਹ ਕੀ ਹੋ ਗਿਆ, ਮਤਲਬ ਇੱਦਾਂ ਹੋ ਨਹੀਂ ਸਕਦਾ। ਕਿਉਂਕਿ ਦੇਖੋ ਇੱਕ ਤਾਂ ਪ੍ਰਾਈਵੇਟ ਹਸਪੀਟਲ ਹੈ, ਠੀਕ ਹੈ, ਤੇ ਦੂਜਾ ਇੱਥੇ ਜ਼ਿਆਦਾ ਉੱਥੇ ਕੈਮਰੇ ਆ, ਇੰਨੇ ਜ਼ਿਆਦਾ ਇਹਨਾਂ ਦਾ ਸਟਾਫ, ਇੰਨਾ ਜ਼ਿਆਦਾ ਸਟਾਫ ਹੈ ਨਾ ਤੇ ਸੂਈ ਗੁੰਮ ਹੋਈ ਵੀ ਪਤਾ ਲੱਗ ਜਾਂਦਾ ਕਿ ਇੱਥੇ ਗੁੰਮ ਹੋਈ ਸੀਗੀ ਤੇ ਇੱਥੋਂ ਲੱਭ ਗਈ ਹੈ। ਤੇ ਇੱਕ ਬੱਚਾ ਹਨਾ, ਜੋ ਕਿ ਬਹੁਤ ਵੱਡੀ ਇੱਕ ਗੱਲ ਹੈ ਹਸਪੀਟਲ ਵਾਲਿਆਂ ਵਾਸਤੇ ਵੀ, ਕਿ ਮਤਲਬ ਸਿੱਧਾ ਬਲੇਮ ਲਗਾਇਆ ਕਿ ਹਸਪੀਟਲ ਤੇ ਬੱਚਾ ਹੀ ਚੇਂਜ ਹੋ ਗਿਆ। ਦੇਖੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨਾਂ ਨੇ ਕੀਤਾ ਕਿਉਂ, ਆ ਵੀ ਇੱਕ ਡਾਕਟਰ ਦੀ ਸਟੇਟਮੈਂਟ ਆਈ ਉਸ ਤੋਂ ਬਾਅਦ।
ਕਨਵਿੰਸ ਕੀਤਾ ਔਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਕਿ ਅਗਰ ਕੋਈ ਵੀ ਸ਼ੱਕ ਹੈ, ਉਹਨੂੰ ਦੂਰ ਕਰਨ ਲਈ ਡੀਐਨਏ ਦਾ ਟੈਸਟ ਕਰਵਾਇਆ ਜਾਏ ਔਰ ਸਾਨੂੰ ਪੁਲਿਸ ਦੀ ਇੰਟਰਵੈਂਸ਼ਨ ਲੈਣੀ ਪਈ ਸੀ ਕਿ ਉਹਨਾਂ ਨੂੰ ਮਨਾਉਣ ਲਈ ਕਿ ਡੀਐਨਏ ਦਾ ਟੈਸਟ ਕੀਤਾ ਜਾਏ। ਔਰ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡੀਐਨਏ ਟੈਸਟ ਦੀ ਰਿਪੋਰਟ ਅੱਜ ਆ ਗਈ ਹੈ ਔਰ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਦੇ ਪੇਰੈਂਟਸ ਦੇ ਸਾਹਮਣੇ ਡੀਐਨਏ ਦੀ ਰਿਪੋਰਟ ਖੋਲ੍ਹੀ ਗਈ ਹੈ, ਜਿਹਦੇ ਵਿੱਚ ਸੌ ਪਰਸੈਂਟ ਇਹ ਪ੍ਰੂਵ ਹੋ ਗਿਆ ਕਿ ਉਹ ਸੰਦੀਪ ਸਿੰਘ ਔਰ ਰਮਨਦੀਪ ਕੌਰ ਉਸ ਬੇਬੀ ਗਰਲ ਦੇ ਬਾਇਓਲੋਜੀਕਲ ਫਾਦਰ ਸੌ ਪਰਸੈਂਟ ਪ੍ਰੂਵ ਹੋ ਗਏ ਨੇ। ਔਰ ਸਾਨੂੰ ਅ, ਬੜਾ ਮਾਣ ਹੈ ਆਪਣੀ ਸੰਸਥਾ ਦੇ ਉੱਪਰ ਕਿ ਜਿਹੜੇ ਅਸੀਂ ਪਿਛਲੇ ਇੰਨੇ ਸਾਲਾਂ ਤੋਂ ਬੜੇ ਐਥੀਕਲ ਔਰ ਕੁਆਲਿਟੇਟਿਵ ਸਰਵਿਸਿਜ਼ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ, ਅਸੀਂ ਕਰਦੇ ਰਵਾਂਗੇ। ਔਰ ਸਾਨੂੰ ਇਸ ਗੱਲ ਦਾ ਵੀ ਅਸੀਂ ਇੱਕ ਸਮਾਜ ਵਿੱਚ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦੇ ਬੇਬੀ ਗਰਲ ਗਿਆਰਾਂ ਸਾਲ ਬਾਅਦ ਹੋਈ ਸੀ, ਇਹਨਾਂ ਦੇ ਪਹਿਲੇ ਦੋ ਬੇਟੀਆਂ ਨੇ, ਸਮਾਜ ਦੇ ਵਿੱਚ ਲੜਕੇ ਔਰ ਲੜਕੀ ਨੂੰ ਕੋਈ ਵੀ ਭੇਦਭਾਵ ਨਹੀਂ ਰੱਖਣਾ ਚਾਹੀਦਾ ਕਿਸੇ ਵੀ ਤਰ੍ਹਾਂ ਦੇ।
ਹਾਂਜੀ, ਤੁਸੀਂ ਡਾਕਟਰ ਦੀ ਸਟੇਟਮੈਂਟ ਆ ਵੀ ਸੁਣ ਲਈ ਹੈ। ਇਹਦੇ ਵਿੱਚ ਉਹਨਾਂ ਦਾ ਕਹਿਣਾ ਸੀਗਾ ਕਿ ਗਿਆਰਾਂ ਸਾਲ ਬਾਅਦ ਉਹਨਾਂ ਦੇ ਕੁੜੀ ਹੋਈ ਸੀਗੀ, ਇਸ ਤੋਂ ਪਹਿਲਾਂ ਵੀ ਉਹਨਾਂ ਦੇ ਦੋ ਕੁੜੀਆਂ ਸੀ। ਤੇ ਉਹ ਤੁਹਾਨੂੰ ਪਤਾ ਹੀ ਹੈ, ਕਿਤੇ ਨਾ ਕਿਤੇ ਬੰਦੇ ਨੂੰ ਹੁੰਦਾ ਕਿ ਮੁੰਡਾ ਹੋਵੇ। ਚਲੋ ਠੀਕ ਹੈ, ਹਰ ਬੰਦੇ ਦਾ ਹੁੰਦਾ ਹੀ ਕਿ ਦੋ ਕੁੜੀਆਂ ਮੁੰਡਾ ਹੋਵੇ, ਪਰ ਠੀਕ ਹੈ, ਜੋ ਪਰਮਾਤਮਾ ਨੇ ਦੇ ਦਿੱਤਾ ਸਿਰ ਝੁਕਾ ਕੇ ਇਸ ਚੀਜ਼ ਨੂੰ ਅਪਣਾਓ, ਠੀਕ ਹੈ। ਤੁਸੀਂ ਹੁਣ ਇੰਨਾ ਵੱਡਾ ਸ਼ੜਯੰਤਰ ਰਚਿਆ, ਉਹ ਵੀ ਇੱਕ ਪ੍ਰਾਈਵੇਟ ਹਸਪੀਟਲ, ਦੇਖ ਤਾਂ ਲੈਂਦੇ ਹਸਪੀਟਲ ਕਿੱਡਾ ਵੱਡਾ ਹੈ ਉਹ। ਉੱਥੇ ਤਾਂ ਮੈਂ ਤੁਹਾਨੂੰ ਪਿੱਛੇ ਕਹਿੰਦੀ ਸੂਈ ਗੁੰਮ ਹੋਈ ਲੱਭ ਜਾਂਦੀ ਹੈ, ਤੁਸੀਂ ਬੱਚੇ ਦਾ ਲਗਾਤਾ ਕਿ ਬੱਚਾ ਐਕਸਚੇਂਜ ਹੋ ਗਿਆ। ਕਿਉਂਕਿ ਇਸ ਹਸਪੀਟਲ ਦੇ ਵਿੱਚ ਜਦੋਂ ਬੱਚਾ ਪੈਦਾ ਹੁੰਦਾ ਹੈ, ਪਹਿਲੇ ਉਹ ਮਾਂ ਨੂੰ ਪ੍ਰੋਪਰ ਦਿਖਾਇਆ ਜਾਂਦਾ ਹੈ ਅੰਦਰ ਹੀ ਕਿ ਆਹ ਦੇਖੋ ਤੁਹਾਡੇ ਬੇਬੀ ਗਰਲ ਬੇਬੀ ਬੋਏ ਹੋਇਆ ਨਾ, ਦੱਸ ਦਿੰਦੇ ਆ। ਉਸ ਤੋਂ ਬਾਅਦ ਬਾਹਰ ਤੁਹਾਡੇ ਪੇਰੈਂਟਸ ਹੁੰਦੇ ਆ, ਜੋ ਫੈਮਿਲੀ ਮੈਂਬਰਸ ਹੁੰਦੇ ਆ, ਉਹਨਾਂ ਨੂੰ ਦੱਸਿਆ ਜਾਂਦਾ। ਫਿਰ ਉਹਨੂੰ ਨਿੱਕੂ ਚ ਲੈ ਜਾਇਆ ਜਾਂਦਾ। ਜਿਹੜਾ ਨਿੱਕੂ ਹੈ ਉੱਥੇ ਤਾਂ ਉੱਥੇ ਇੰਨੇ ਮਤਲਬ ਕੈਮਰੇ ਲੱਗੇ ਹੋਏ ਨਾ, ਅਨਨੋਨ ਬੰਦਾ ਤਾਂ ਐਂਟਰ ਕਰ ਹੀ ਨਹੀਂ ਸਕਦਾ, ਤੇ ਐਵੇਂ ਕਿਵੇਂ ਚੇਂਜ ਹੋ ਗਿਆ ਕਿ ਏਡੇ ਹਸਪੀਟਲ 'ਚ ਬੱਚਾ ਚੇਂਜ ਹੋ ਗਿਆ, ਕਿਸੇ ਨੂੰ ਪਤਾ ਵੀ ਨਹੀਂ ਲੱਗਿਆ। ਸੋ ਬਾਅਦ ਵਿੱਚ ਪਤਾ ਲੱਗਿਆ ਸਾਰਾ ਸ਼ੜਯੰਤਰ ਸੀਗਾ। ਐਕਚੁਅਲੀ 'ਚ ਉਹਨਾਂ ਨੂੰ ਬਿਟੀਆ ਚਾਹੀਦੀ, ਗੁੜੀਆ ਚਾਹੀਦੀ ਨਹੀਂ ਸੀਗੀ। ਤੇ ਬੜੀ ਸ਼ਰਮ ਦੀ ਗੱਲ ਹੈ, ਕਿੰਨੀ ਗੰਦੀ ਲੋਕਾਂ ਦੀ ਸੋਚ ਹੈ ਕਿ ਸਾਨੂੰ ਕੁੜੀ ਹੋ ਗਈ, ਸਾਨੂੰ ਕੁੜੀ, ਜੇ ਬੱਚਾ ਤਾਂ ਤੁਹਾਡਾ ਹੀ ਹੈ ਨਾ, ਚਾਹੇ ਕੁੜੀ ਹੈ ਚਾਹੇ ਮੁੰਡਾ ਹੈ, ਹਨਾ, ਡਜ਼ not matter. ਦੇਖੋ, ਜ਼ਿੰਦਗੀ 'ਚ ਜੇ ਸੁੱਖ ਲਿਖਿਆ ਹੈ ਨਾ ਤਾਂ ਤੁਹਾਨੂੰ ਕੁੜੀਆਂ ਨੇ ਹੀ ਸੁੱਖ ਦੇ ਦੇਣਾ, ਜੇ ਜ਼ਿੰਦਗੀ ਤੁਹਾਡੀ ਵਿੱਚ ਦੁੱਖ ਲਿਖਿਆ ਹੈ ਨਾ ਤਾਂ ਚਾਹੇ ਤੁਹਾਡੇ ਦਸ ਮੁੰਡੇ ਵੀ ਹੋ ਜਾਣਗੇ ਨਾ, ਤਾਂ ਵੀ ਤੁਹਾਨੂੰ ਦੁੱਖ ਮਿਲਣਾ ਮਿਲਣਾ। ਤਾਂ ਇਸ ਕਰਕੇ ਨਾ ਇੱਦਾਂ ਦੀ ਸੋਚ ਨਾ ਰੱਖੋ। ਜੋ ਵੀ ਬੱਚਾ ਹੈ, ਪਰਮਾਤਮਾ ਦੀ ਜੋ ਵੀ ਤੁਹਾਨੂੰ ਦਿੱਤਾ ਹੈ, ਉਹਨੂੰ ਝੋਲੀ ਅੱਡ ਕੇ ਉਸ ਚੀਜ਼ ਨੂੰ ਉਸ ਚੀਜ਼ ਨੂੰ ਅਪਣਾਓ, ਠੀਕ ਹੈ। ਤੇ ਉਹ ਵੀ ਪੇਰੈਂਟਸ ਹੈਗੇ ਆ ਜਿਨ੍ਹਾਂ ਦੇ ਉਹ ਵੀ ਲੋਕ ਹੈਗੇ ਆ ਜਿਨ੍ਹਾਂ ਜਿਹੜੇ ਤਰਸਦੇ ਆ, ਜਿਨ੍ਹਾਂ ਦੇ ਕੁੜੀਆਂ ਵੀ ਨਹੀਂ ਆ, ਉਹ ਤਰਸਦੇ ਕਿ ਸਾਡੇ ਬੱਚਾ ਹੋਵੇ। ਸੋ ਇੱਦਾਂ ਦਾ ਨੌਨਸੈਂਸ ਜਿਹਾ ਕੇਸ ਆ। ਵਧੀਆ ਗੱਲ ਹੈ ਕਿ ਹਸਪੀਟਲ ਦੇ ਸਟਾਫ ਨੇ ਅੱਗੇ ਹੋ ਕੇ ਆਪਣੀ ਚੀਜ਼ ਨੂੰ ਕਲੀਅਰ ਕੀਤਾ, ਪ੍ਰੈਸ ਦੇ ਵਿੱਚ ਲੈ ਕੇ ਆਏ। ਈਵਨ ਬਾਇਓਲੋਜੀਕਲ ਟੈਸਟ ਨਹੀਂ ਕਰਵਾਉਣਾ ਚਾਹੁੰਦੇ ਸੀਗੇ, ਉਹ ਪੁਲਿਸ ਦੀ ਹੈਲਪ ਨਾਲ ਉਹਨਾਂ ਨੇ ਟੈਸਟ ਕਰਵਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਜੇ ਆਪਾਂ ਟੈਸਟ ਕਰਵਾਉਂਦੇ ਤੇ ਪਤਾ ਲੱਗ ਜਾਣਾ ਸੀਗਾ। ਸੋ ਇਸ ਕਰਕੇ ਤਾਂ ਉਹ ਨਾ ਨੁੱਕਰ ਕਰ ਰਹੇ ਸੀਗੇ ਕਿ ਉਹਨਾਂ ਨੂੰ ਪੁਲਿਸ ਦੀ ਮਦਦ ਲੈਣੀ ਪਈ। So which is a very good thing. ਤੇ ਆਖਰ ਦੇ ਵਿੱਚ ਪਤਾ ਲੱਗਿਆ ਕਿ ਉਹ ਗੇਮ ਪਾ ਰਹੇ ਸੀਗੇ। ਤੇ ਸ਼ਰਮ ਕਰੋ।
निकल अरे निकल।
Tecnologia. Tecnologia. Tecnologia.
लेकिन ये साला कर क्या रहा है यहाँ पे? लेकिन ये साला कर क्या रहा है यहाँ पे?
अबे तू है कौन तू?
खेलेगा फ्री फायर।
हट बे। कौन है बे तू?
बैगन।
भाई यहाँ पे क्या हो रहा भाई? अरे मुझे चक्कर आने लग गया अब।
ਕੁਛ ਬੋਲੇਂਗੀ ਜਾਂ ਐਵੇਂ ਦੇਖੀ ਜਾਏਂਗੀ? ਕੀ ਹੋਇਆ ਕੀ ਹੈ? ਇਹਨੇ ਨੂਰ ਦੀ ਮੰਮੀ ਨੇ ਇੱਕ ਅਲੱਗ ਹੀ ਪਖੰਡ ਫੜੇ ਹੋਏ ਆ। ਇਹ ਕਦੇ ਕਿਤੇ ਕੈਮਰਾ ਲੈ ਕੇ ਚੱਲ ਜਾਂਦੀ, ਕਦੇ ਕਿਤੇ। ਇਹਨਾਂ ਕੋਲ ਕੋਈ ਕੰਟੈਂਟ ਹੀ ਨਹੀਂ ਹੈ। ਇਹਨਾਂ ਲਈ ਇਕੱਲਾ ਕੰਟੈਂਟ ਹੈ ਸਿਰਫ ਜਨਾਨੀ ਦਿਖਾਓ ਕੰਟੈਂਟ, ਹੋਰ ਕੋਈ। ਫਿਰ ਜੇ ਇਹਨਾਂ ਨੂੰ ਕੋਈ ਕਹਿ ਦਿੰਦਾ ਨਾ ਤੁਸੀਂ ਆਪਣੀ ਜਨਾਨੀ ਦਿਖਾਉਂਦੇ, ਫਿਰ ਇਹਨਾਂ ਨੂੰ ਇੰਨੀਆਂ ਮਿਰਚਾਂ ਲੱਗਦੀਆਂ ਨਾ, ਹਾਂ ਤੁਸੀਂ ਸਾਨੂੰ ਕਿੱਦਾਂ ਬੋਲੇ।
ਕੀ ਹੈ ਪੋਹਾ ਖਾ ਰਹੇ? ਕੀ ਕੀ ਮੈਂ ਮੈਂ ਕੀ ਦੇਖਾਂ, ਕੀ ਦੇਖਾਂ ਇਸ ਪੋਹੇ ਦੇ ਵਿੱਚ ਕੀ ਹੈ, ਕੀ ਹੈ? ਮੈਂ ਕਦੇ ਪੋਹਾ ਨਹੀਂ ਖਾਧਾ, ਜਾਂ ਇੱਥੇ ਜਿਹੜੇ ਦੇਖ ਰਹੇ ਇਹਨਾਂ ਨੇ ਕਦੇ ਪੋਹਾ ਨਹੀਂ ਖਾਧਾ। ਅੱਡੀ ਥਰਡ ਕਲਾਸ, ਇਹਦੀ ਜ਼ਿੰਦਗੀ ਸਿਰਫ ਦੋ ਕੰਮ ਹੈ, ਖਾਣਾ ਦਿਖਾਣਾ ਤੇ ਜਨਾਨੀ ਦਿਖਾਣਾ, ਬਸ ਦੋ ਹੀ ਕੰਮ ਹੈ, ਹੋਰ ਕੋਈ ਤੀਜਾ ਕੰਮ ਨਹੀਂ। ਜੇ ਤੁਸੀਂ ਮਜਾਲ ਕੋਈ ਤੀਜਾ ਕੰਮ ਇਹਨਾਂ ਦੀ ਜ਼ਿੰਦਗੀ 'ਚ ਲੱਭ ਲਓ। ਨੂਰ ਦੀ ਮੰਮੀ ਆਈ, ਨੂਰ ਦੀ ਮੰਮੀ ਗਈ, ਨੂਰ ਦੀ ਮੰਮੀ ਨੇ ਕੀ ਬਣਾਇਆ, ਨੂਰ ਦੇ ਬਾਕੀ ਤੁਹਾਨੂੰ ਪਤਾ ਹੀ ਕੈਮਰੇ ਦਾ ਫੋਕਸ ਕਿੱਥੇ ਹੁੰਦਾ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ।
ਅੱਛਾ।
ਤੁਸੀਂ ਇਸ ਵੀਡੀਓ 'ਚ ਕੁਛ ਨਹੀਂ ਕਰਨਾ, ਮੈਂ ਨਾਲ ਨਾਲ ਦੀ ਵੀਡੀਓ 'ਚ ਸਿਰਫ ਇਹਦੇ ਘਰ ਵਾਲੇ ਨੂੰ ਦੇਖੋ। ਤੁਹਾਨੂੰ ਇਹਦੇ ਵਿੱਚ ਕਾਂ ਦੇ ਵਿੱਚ ਕੋਈ ਫਰਕ ਨਜ਼ਰ ਆ ਰਿਹਾ ਕਿ ਜਿੱਦਾਂ ਇੱਕ ਮਰਿਆ ਜਿਹਾ ਕਾਂ ਹੁੰਦਾ ਨਹੀਂ ਲਟਕਿਆ ਆ ਰਿਹਾ, ਕੋਈ ਫਰਕ ਨਹੀਂ ਨਾ ਨਜ਼ਰ ਆ ਰਿਹਾ। ਕਹਿੰਦੀ ਮਿਹਨਤੀ ਜੱਟੀ, ਦੇਖੋ ਮਿਹਨਤੀ ਜੱਟੀ, ਬਈ ਮਿਹਨਤਾਂ ਹੀ ਹੈ ਗਰਮੀਆਂ ਦੇ ਵਿੱਚ ਗਲੀਆਂ ਦੇ ਵਿੱਚ ਇੰਨੇ ਟਾਈਟ ਟਾਈਟ ਸੂਟ ਪਾ ਕੇ, ਸਮਝ ਗਏ ਨਾ, ਦਿਖਾਣਾ ਕੋਈ ਖਾਲਾ ਜੀ ਦਾ ਬੜਾ ਹੈ ਤਾਂ ਕੋਈ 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 ਇੰਨੀ ਵੱਡੀ ਬੇਸ਼ਰਮੀ ਤੇ ਨਹੀਂ ਉਤਰ ਸਕਦਾ, ਸਿਰਫ ਬਲੌਗਰ ਹੀ ਉਤਰ ਸਕਦਾ ਇੰਨੀ ਬੇਸ਼ਰਮੀ ਤੇ। ਸੋ ਇਹਨਾਂ ਨੂੰ ਹੱਡ ਹਰਾਮੀ ਦੀ ਪੈ ਗਈ ਹੈ ਆਦਤ, ਇਹਨਾਂ ਨੂੰ ਪਤਾ ਹੈ ਜਨਾਨੀ ਨੱਚੂਗੀ ਪੈਸੇ ਕਮਾਊਗੀ। ਨਾਚ ਬਸੰਤੀ, ਇੱਕ ਉਹ ਬਸੰਤੀ ਸੀਗੀ ਕਿ ਕਹਿੰਦੇ ਨੇ ਬਸੰਤੀ ਕੁੱਤੋਂ ਕੇ ਸਾਹਮਣੇ ਮਤ ਨਾਚਣਾ, ਇਧਰ ਘਰ ਵਾਲਾ ਬਸੰਤੀ ਨਾਚ ਨਾਚ ਪੈਸੇ ਆ ਰਹੇ, ਉਹ ਹਿਸਾਬ ਹੈ ਇਹਨਾਂ ਦਾ। ਐਡੇ ਬੇਸ਼ਰਮ ਕਿਸਮ ਦੇ ਲੋਕੀ ਹੈ ਨਾ, ਇੰਨੇ ਇਨਸੀਡੈਂਟ ਹੁੰਦੇ, ਮਜਾਲ ਨਾ ਇਹਨਾਂ ਨੂੰ ਆਪਣੇ ਬੱਚਿਆਂ ਦਾ ਧਿਆਨ ਹੈ, ਨਾ ਇਹਨਾਂ ਨੂੰ ਆਪਦਾ ਧਿਆਨ ਹੈ। ਹੁਣ ਪਿੱਛੇ ਜਿਹੇ ਨਾ ਮੈਂ ਰੀਲ ਲਗਾਉਂਦੀ ਆ, ਇਹਨੇ ਰੀਲ ਲਗਾਈ ਨਾਲ ਮੈਂ ਚਲਾ ਰਹੀ ਹਾਂ, ਕਹਿੰਦੀ ਬਾਲਿਆਂ ਦੀ ਛੱਤ ਰੁੜੀ। ਨਹੀਂ ਤੇਰਾ ਭਰਾ ਦੋ ਦੋ ਲੱਖ ਮਹੀਨੇ ਦਾ ਕਮਾ ਰਿਹਾ, ਤੂੰ ਤਾਂ ਉਹ ਤੋਂ ਵੱਧ ਹੀ ਕਮਾ ਰਹੀ ਹੋਣੀ, ਤੇਰੇ ਵਧੀਆ ਵਿਊਜ਼ ਆਉਂਦੇ ਆ, ਤੇ ਤੁਸੀਂ ਕੀ ਆਪਣਾ ਮਕਾਨ ਵੀ ਨਹੀਂ ਬਣਾ ਸਕਦੇ? ਹੁਣ ਤੁਹਾਨੂੰ ਵੀ ਕੋਈ ਡੋਨੇਸ਼ਨ ਦੀ ਜ਼ਰੂਰਤ ਹੈ? ਮਤਲਬ ਕੋਈ ਇਹਨਾਂ ਨੇ ਮੀਨੂ ਸਿਰਾ ਕਹਿੰਦੀ ਕਹਿੰਦੇ ਕੱਲ ਹੁਣ ਇਹਨਾਂ ਨੂੰ ਲੱਗਦਾ ਕਿ ਕੱਲੀ ਮੀਨੂ ਕਿਉਂ ਲੋਕਾਂ ਤੋਂ ਪੈਸੇ ਲਵੇ, ਅਸੀਂ ਵੀ ਤਾਂ ਹੈਗੇ ਆ, ਅਸੀਂ ਵੀ ਤਾਂ ਲੋਕਾਂ ਕੋਲ, ਲੋਕ ਸਾਨੂੰ ਵੀ ਤਾਂ ਪੈਸੇ ਦੇਣ ਨਾ, ਸਾਡੀ ਵੀ ਤਾਂ ਬਾਲਿਆਂ ਵਾਲੀ ਛੱਤ ਹੈਗਾ ਨਾ। ਐਡੇ ਸਕੀਮੀ ਹੈ ਨਾ। ਨਹੀਂ ਆਪਦਾ ਜਿਹੜਾ ਜੋੜਿਆ ਹੈ ਧੰਨ, ਇਹ ਕਿੱਥੇ ਲੈ ਕੇ ਜਾਣਾ ਹੈ? ਲਗਾ ਲਓ ਇਹਨੂੰ ਚਾ ਮਕਾਨ ਦੇ ਉੱਤੇ, ਪਾ ਲਓ ਕੋਈ ਲੈਂਟਰ ਸ਼ੈਂਟਰ। ਅੱਡੇ ਮਤਲਬ ਬਸ ਕੀ ਕਵਾਂ ਇਹਨਾਂ ਨੂੰ, ਇਹਨਾਂ ਲਈ ਤੇ ਮੇਰੇ ਕੋਲ ਕੋਈ ਸ਼ਬਦ ਹੈ ਨਹੀਂ।
ਹੈਲੋ ਗਾਇਸ, ਆਪਾਂ ਤਿਆਰ ਸ਼ਿਆਰ ਹੋ ਗਏ। ਆਪਾਂ ਚੱਲੇ ਸੀ ਥੋੜਾ ਜਿਹਾ ਕੰਮ ਤੇ ਕੰਮ ਦੇ ਨਾਲ ਨਾਲ ਆਪਾਂ ਚੱਲੇ ਸੀ ਘੁੰਮਣ ਵੀ। ਤੇ ਤੁਸੀਂ ਸੋਚ ਰਹੇ ਹੋ ਘੁੰਮਣ ਵਾਸਤੇ ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਆ, ਇੰਨਾ ਘੁੰਮਦੇ ਆ। ਤੇ ਅੱਜ ਤੁਹਾਨੂੰ ਵੀ ਦੱਸੀਏ ਮੈਂ ਘੁੰਮਦੀ ਕਿਹੜੇ ਪੈਸੇ ਨਾਲ। ਅੱਜ ਤੇ ਸਭ
मुंह से सुपारी निकाल के बोलना रे बाबा, ਸੁਪਾਰੀ ਨਿਕਾਲ ਮੂੰਹ ਚੋਂ, ਪਾਨ ਪਾਈ ਜਿਹੜੀ ਮੂੰਹ ਤੇ ਆ ਕੀ ਕਰ ਲਿਆ ਕਮਾਲ ਸੱਤੋ ਹੈ ਸਾਰਾ ਸੱਚ ਆ ਗਿਆ। ਸਾਡੇ ਕੋਲ ਇੰਨੇ ਪੈਸੇ ਆਏਗੇ ਤਾਂ ਦੇਖੋ ਇੰਨੇ ਪੈਸੇ ਆਇਆ, ਪਿੱਛੇ ਕਾਲੇ ਰੰਗ ਦੀ ਗੱਡੀ ਖੜੀ ਹੈ। ਤੁਸੀਂ ਹੋਰ ਇਹਨਾਂ ਦੇ ਵੀਡੀਓ 'ਚ ਕੁਝ ਦੇਖੋ ਨਾ ਦੇਖੋ, ਲੇਕਿਨ ਇੱਕ ਫੋਨ, ਇੱਕ ਮੋਟੋ ਜੀ, ਇੱਕ ਪਿੱਛੇ ਕੀ ਪਿੱਛੇ ਕਾਲੇ ਰੰਗ ਦੀ ਗੱਡੀ ਆ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿੱਦਾਂ ਪਤਾ ਨਹੀਂ ਐਡੀ ਕੁ ਪੰਜਾਹ ਲੱਖ ਦੀ ਗੱਡੀ ਮੂਹਰੇ ਖੜੀ ਹੋ ਕੇ ਵੀਡੀਓ ਬਣਾ ਰਹੀ ਹੁੰਦੀ ਨਾ। ਇੰਨੇ ਪੈਸੇ ਕਮਾਉਂਦੇ ਤਾਂ ਪਿੱਛੇ ਗੱਡੀ ਚੇਂਜ ਕਰ ਲਓ। ਹੈਂ ਵੱਡੇ ਸਾਨੂੰ ਫਿਰ ਪਤਾ ਲੱਗਿਆ ਬਾਕੀ ਯਾਰ ਕੁਛ ਲਿਆ ਹੈ ਸਮਾਨ ਤੁਹਾਡੇ ਕੋਲ ਉਹੀ ਰੱਖਿਆ ਹੋਇਆ ਹੈ। ਦੂਜੇ ਨੂੰ ਅਸੀਂ ਗੇਮ ਖੇਡ ਕੇ ਨਾ ਉਹ ਕੋ ਪੂਜਾ ਸੰਘਾ ਉਹ ਨਕਲੀ ਨੋਟ ਲੈ ਕੇ ਸੜਕਾਂ 'ਤੇ ਸੁੱਟਦੀ ਫਿਰਦੀ ਆ, ਆਹ ਦੇਖੋ ਮੈਂ ਇੰਨੇ ਪੈਸੇ ਇੰਨੇ ਕਮਾਇਆ। ਬਾਲਿਆਂ ਵਾਲੀ ਤੂੰ ਵੀ ਛੱਤ ਪਾ ਲੈ, ਹੁਣ ਕੀ ਲੋਕਾਂ ਤੋਂ ਹੋਰ ਪੈਸੇ ਖਾਣੇ ਐ। ਏਡੀਆਂ ਘਟੀਆ ਕਿਸਮ ਦੀਆਂ ਪ੍ਰਮੋਸ਼ਨਸ ਕਰਦੇ ਨਾ ਪੰਜ ਸੌ ਪੰਜ ਸੌ ਰੁਪਏ ਪਿੱਛੇ ਇਹ ਬੰਦੇ ਕਿ ਇਹਨਾਂ ਨੂੰ ਛਿੱਤਰਾਂ ਦੀ ਕਮੀ ਆ, ਹੋਰ ਕੁਝ ਨਹੀਂ ਹੈ। ਐਟਲੀਸਟ ਕੋਈ ਚੀਜ਼ ਦੇਖ ਕੇ ਤਾਂ ਉਹਦੀ ਪ੍ਰਮੋਸ਼ਨ ਕਰਿਆ ਕਰੋ। ਤੁਹਾਡੀ ਐਡ ਕਿਤੇ ਸਾਡੀ ਵੀਡੀਓ ਚੱਲ ਪਵੇ ਨਾ, ਸਾਨੂੰ ਨਾਲ ਹੀ ਉਹ ਵੀਡੀਓ ਡਿਲੀਟ ਕਰਨੀ ਪੈ ਜਾਂਦੀ ਹੈ। ਸੋਚੋ ਉਸ ਐਪ ਦੀ ਕਿਆ ਵੈਲਿਊ ਹੋਏਗੀ।
मैं तो फिर से थक गई।
ਨਹੀਂ ਵੇ ਕਰਵਾਏ ਜਾ ਰਹੇ ਆ। ਇਹਨਾਂ ਨੂੰ ਇਹ ਆ ਵੀ ਲਾਈਵ ਛੱਡ ਕੇ ਭੱਜ ਜੂਗੀ, ਠੀਕ ਆ ਨਾ? ਬਾਕੀ YouTube ਕਿਸੇ ਦੇ ਪਿਓ ਦਾ ਨਹੀਂ ਹੈਗਾ, ਠੀਕ ਆ ਨਾ? ਸੋਸ਼ਲ ਮੀਡੀਆ ਸਭ ਦਾ ਹੀ ਆ ਸਾਂਝਾ। ਇਹ ਕਿਸੇ ਦੇ ਪਿਓ ਦਾ ਨਹੀਂ ਵੀ ਮੈਨੂੰ ਤੁਸੀਂ ਹਟਾ ਦੋਗੇ ਵੀ ਕਹੋਗੇ ਉੱਠ ਕੇ ਚੱਲ ਜਾ ਇੱਥੋਂ।
ਸਾਂਝੇ ਨੂੰ ਕਦੇ ਸੋਸ਼ਲ ਮੀਡੀਆ 'ਚ ਹਿੱਸਾ ਪਾਇਆ ਵਾ, ਸਾਂਝਾ ਵਾ।
ਕੋਈ ਮੈਂ ਗਲਤ ਵੀਡੀਓ ਨਹੀਂ ਬਣਾਉਂਦੀ, ਮੈਂ ਗਲਤ ਬੋਲਦੀ ਨਹੀਂ ਪਈ, ਠੀਕ ਆ ਨਾ? ਤੇ ਆਪਦੀ ਲਿਮਟ 'ਚ ਰਹੋ।
ਬਈ ਗਲਤ ਕਮੈਂਟ ਕੋਈ ਨਾ ਕਰਿਓ, ਕਿਸੇ ਨੇ ਗਾਲ ਵਾਲ ਨਹੀਂ ਕੱਢਣੀ।
ਇਹ ਸਾਰੇ ਇਹਨਾਂ ਨੂੰ ਭੇਜ ਰਿਹਾ ਕੋਈ, ਮੈਨੂੰ ਪਤਾ ਇਹਨਾਂ ਨੂੰ ਭੇਜ ਰਿਹਾ ਵਾ ਕੋਈ। ਤੁਸੀਂ ਜਾ ਜਾ ਕੇ ਉਹਨੂੰ ਕਮੈਂਟ ਕਰੋ ਵੀ ਇਹ ਲਾਈਵ ਛੱਡ ਕੇ ਭੱਜ ਜਾਵੇ, ਡਰ ਜਾਵੇ, ਹਨਾ?
ਗਲਤ ਨਾ ਨਾ, ਅਸੀਂ ਕੀ ਡਰਾਉਣਾ ਵਾ ਭਰਾਵਾ, ਅਸੀਂ ਨਹੀਂ ਡਰਾਉਂਦੇ ਤੈਨੂੰ।
ਬਈ ਚੋਰ ਨਹੀਂ ਚੋਰ ਦੇ ਭਾਈ ਨਹੀਂ, ਠੀਕ ਆ? ਗਲਤ ਅਸੀਂ ਕਰ।
ਇੱਕ ਇਹ ਮੈਡਮ ਜੀ ਅਲੱਗ ਹੀ ਆਪਣੀ ਦੁਨੀਆ ਦੇ ਵਿੱਚ ਰਹਿੰਦੀ ਹੈ ਕਿ ਇਹਨੂੰ ਇੱਦਾਂ ਲੱਗਦਾ ਕਿ ਬਸ ਮੈਂ ਜੋ ਹੈਗੀ ਆ, ਮੇਰੇ ਤੋਂ ਹੀ ਸਾਰਾ ਕੁਝ ਜ਼ਿਆਦਾ, ਮੇਰੇ ਤੋਂ ਹੀ ਲੋਕਾਂ ਦੇ ਘਰ ਚੱਲਦਾ, ਮੇਰੇ ਤੋਂ ਹੀ YouTube ਚੱਲਦੀ ਹੈ। ਇਸ ਦੀ ਇਸ ਬੰਦੇ ਦੇ ਦਿਮਾਗ 'ਚ ਇਹੀ ਕੀੜਾ ਹੈ। ਇਹ ਪਤਾ ਨਹੀਂ ਲਾਈਵ ਬੈਠੀ ਸੀਗੀ ਜਾਂ ਲਾਈਵ ਤੇ ਚੱਕਿਆ ਹੋਣਾ ਇਹਨਾਂ ਨੇ, ਲਾਈਵ ਤੇ ਰੋਸਟ ਕਰ ਰਹੇ ਸੀਗੇ ਉੱਥੇ ਕਿਹਾ ਇਹਨੂੰ ਮਤਲਬ ਲੋਕੀ ਇੱਧਰ ਉੱਧਰ ਕਮੈਂਟ ਤੁਹਾਨੂੰ ਪਤਾ ਹੀ ਹੈ ਕਰਦੇ ਹੀ ਹੈ ਹਨਾ। ਤੇ ਕਹਿੰਦੀ ਮੈਨੂੰ ਕਮੈਂਟ ਕਰਵਾਏ ਜਾ ਰਹੇ, ਤੂੰ ਇੰਨੀ ਇੰਪੋਰਟੈਂਟ ਹੈ। ਕੰਮ ਦੇਖੋ ਇਹਨਾਂ ਦੇ, ਐਟੀਟਿਊਡ ਦੇਖੋ ਇਹਨਾਂ ਦਾ ਕਿਵੇਂ ਰੱਖਿਆ ਪਿਆ, ਜਿੱਦਾਂ ਡੇਲੀ ਦੇ ਪੰਜ ਸੌ ਬੰਦੇ ਮਾਰ ਕੇ ਸੌਂਦੀ ਹੁੰਦੀ ਹੈ। ਕੰਮ ਦੇਖੋ ਡਿਜੀਟਲ ਮੰਗਤੇ ਵਾਲੇ। ਜਦ ਪਹਿਲੇ ਆਪਣੀ ਵਾਈਟੀ ਤੇ ਉਹੋ ਜਿਹੀ ਪਹਿਚਾਣ ਨਾ ਬਣਾਓ। ਸਾਨੂੰ ਕੋਈ ਕਹਿ ਨਹੀਂ ਕਹਿ ਦਿੰਦਾ ਕਿ ਡਿਜੀਟਲ ਮੰਗਤੇ ਹੈ, ਅਸੀਂ ਵੀ ਤਾਂ YouTube ਤੇ ਬੈਠੇ ਹੋਏ ਹਾਂ, ਸਾਨੂੰ ਕੋਈ ਕਿਉਂ ਨਹੀਂ ਕਹਿ ਦਿੰਦਾ? ਹਾਂ, ਸਾਨੂੰ ਸਿਰਫ ਇੱਕੋ ਗੱਲ ਕਹਿੰਦੇ ਕਿ ਸਾਡੇ ਸਿਰ ਤੋਂ ਖਾਂਦੇ ਆ। ਇਹਨਾਂ ਦੀ ਇੱਕੋ ਸਟੇਟਮੈਂਟ ਆਉਂਦੀ ਹੈ, ਇਹ ਸਾਡੇ ਸਿਰ ਤੋਂ ਖਾਂਦੇ ਆ। ਇਹਨਾਂ ਨੂੰ ਇਹ ਲੱਗਦਾ ਕਿ ਜੇ ਇਹਨਾਂ ਨੇ ਬਲੌਗਿੰਗ ਛੱਡ ਦਿੱਤੀ, ਪਤਾ ਨਹੀਂ ਰੋਸਟਰਾਂ ਦੇ ਘਰ ਰੋਟੀ ਨਹੀਂ ਸ਼ਾਮ ਨੂੰ ਬਣਨੀ। ਇੱਦਾਂ ਦੀ ਕੀ ਕਹੀਏ ਤੈਨੂੰ, ਤੈਨੂੰ ਤਾਂ ਕੁਛ ਕਹਿ ਵੀ ਨਹੀਂ ਸਕਦਾ, ਤੈਨੂੰ ਕੁਛ ਕਹੀਏ ਤੂੰ ਤਾਂ ਅਲੱਗ ਹੀ ਲੜਨ ਨੂੰ ਫਿਰਦੀ ਆ। ਅੱਜ ਕੱਲ੍ਹ ਦਾ ਇੱਕ ਮੈਂ ਦੱਸਿਆ ਨਾ ਜਿਵੇਂ ਡੇਲੀ ਬਲੌਗਿੰਗ ਦਾ ਇਹਨੇ ਚ- ਚਲਾਇਆ ਹੋਇਆ ਕੰਮ, ਤੇ ਇਹਨੂੰ ਹੁਣ ਹੁੰਦਾ ਮੈਂ ਕਿਸੇ ਨਾ ਕਿਸੇ ਨੂੰ ਕੁਛ ਬੋਲਾਂ ਤੇ ਮੇਰਾ ਵੀਡੀਓ ਚੱਲੇ, ਮੈਨੂੰ ਵਿਊਜ਼ ਆਉਣ, ਕਿਉਂਕਿ ਕੰਮ ਇਹ ਕਰਦੀ ਨਹੀਂ ਹੈ। ਤੇ ਜੇ ਅਸੀਂ ਕੰਮ ਨੂੰ ਇਹਨੂੰ ਕਹਿ ਦਈਏ, ਫਿਰ ਕਹਿੰਦੀ ਤੁਸੀਂ ਸਾਡੇ ਸਿਰ ਤੇ ਖਾਂਦੇ ਹੋ।
मैं तो तीसरी बार थक गई।
ਅਜੀਬ ਜੀ ਬੰਦੀ ਹੈ। ਸੋ ਇਹਦੇ ਨਾਲ ਚੱਲਦੇ ਹਾਂ ਆਪਾਂ ਸੋਨੂ ਕੌਰ ਦੇ ਕੋਲ। ਸੋਨੂ ਕੌਰ ਦੇ ਘਰ ਵਾਲੇ ਨੂੰ ਚਾਹੀਦੀ ਹੈ ਨਵੀਂ ਘਰ ਵਾਲੀ। ਸੋਰੀ ਯਾਰ, ਘਰ ਵਾਲਾ ਤਾਂ ਹੈ ਹੀ ਨਹੀਂ ਉਹਦਾ। ਕੌਣ ਹੈ ਉਹ? ਸਹੁਰਿਆਂ ਤੇ ਪਲਣ ਵਾਲਾ ਜਵਾਈ।
ਸਹੁਰਿਆਂ ਦੇ ਪੈਸੇ ਤੇ ਪਲਣ ਵਾਲਾ ਜਵਾਈ ਮੈਂ ਉਹਨੂੰ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਉਹ ਕੰਮ ਤਾਂ ਕੋਈ ਕਰਦਾ ਨਹੀਂ ਹੈ ਤੇ ਹੋਣ ਵਾਲੀ ਘਰ ਵਾਲੀ ਜਿਹੜੀ ਉਹਦੀ ਹੈ, ਉਹਦੇ ਨਾਮ, ਫੇਮ, ਪੈਸਾ ਉਹਦੇ ਤੇ ਰਹਿੰਦਾ ਹੈ। ਆਜੋ ਦੇਖੀਏ।
ਪੜੋ ਤਾਂ ਤੁਹਾਨੂੰ ਕਰਨਾ ਪਊ। ਹੈ ਚਾਹੀਦੀ ਆ।
ਚਾਹੀਦੀ ਤਾਂ ਉਹਨੂੰ ਹੈਗੀ ਘਰ ਵਾਲੀ, ਪਰ ਕਿਆ ਚੱਕਰ ਹੈ ਕਿ ਉਹ ਬੇਰੋਜ਼ਗਾਰ ਹੈ, ਤੇਰੇ ਵਰਗੀ ਮਿਲਣੀ ਨਹੀਂ ਨਾ ਉਹਨੂੰ ਕਮਾ ਕੇ ਦੇਣ ਵਾਲੀ। ਇੰਨਾ ਥੱਕਿਆ ਜਿਹਾ ਪਤਾ ਤਾਂ ਕਾਗਜ਼ ਤੇ ਲਿਖਿਆ ਹੀ ਕਿ ਅਹ, ਹੋਰ ਘਰ ਵਾਲੀ ਚਾਹੀਦੀ ਹੈ, ਤੇ ਜੇ ਉਹ ਸਮਾਈਲ ਕੀਤੀ ਤਾਂ ਮਤਲਬ ਤੁਹਾਨੂੰ ਚਾਹੀਦੀ ਹੈ। ਉਹ ਵੱਧ ਮਿਲ ਗਈ ਨਾ ਕਮਾਉਣ ਵਾਲੀ, ਉਹਨੇ ਚੱਲ ਵੀ ਜਾਣਾ। ਕਿ ਇੱਦਾਂ ਦੇ ਪੁੱਠੇ ਸਿੱਧੇ ਆਈਡੀਆ ਨਾ ਦੇ ਕਰ, ਫਿਰ ਤੂੰ ਵੀ ਬ੍ਰੇਕਅਪ ਦੀਆਂ ਸਟੋਰੀਆਂ ਇੱਥੇ ਸੁਣਾਉਂਦੀ ਫਿਰੇਂਗੀ ਸਾਨੂੰ।
सब क्या देखना पड़ रहा है? अच्छा है मैं अंधा हूँ।
ਹਾਂਜੀ, ਮੈਂ ਇਸ ਦੇ ਨਾਲ ਕਰਦੀ ਵੀਡੀਓ ਨੂੰ ਇੱਥੇ ਖਤਮ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ, ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰੋ। Bye bye guys, take care. ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Enjoy, bye bye.